ਅਮਰਜੀਤ, ਮਨਪ੍ਰੀਤ, ਤੁਹਾਡੇ ਬਲਾਕ ਪ੍ਰਧਾਨ ਜ਼ੀਰੋ ਚ ਆ ਗਏ। ਨੈਲਾ ਜ਼ੀਰੋ ਚ। ਨਹੀਂ। ਨਹੀਂ ਕੋਈ। ਆ ਪਤਾ ਲੱਗਦਾ ਕੈਮਰਾ ਸ਼ੁਰੂ। ਮੇਰੀਆਂ ਬਹੁਤ ਭੈਣਾਂ ਬੋਲ ਰਹੀਆਂ ਸੀਗੀਆਂ, ਮਨਰੇਗਾ ਤਾਂ ਚੱਲੇਗੀ, ਆਪਾਂ ਕੱਲ੍ਹ ਬਲਾਕ ਦੇ ਵਿੱਚ ਘਿਰਾਓ ਕਰਨੇ ਆ, ਪਰ ਆਗੂ ਇਕੱਠੇ ਹੋਣਗੇ। ਜਿਹੜੀਆਂ ਲੇਬਰਾਂ ਆਪਣੇ ਨਾਲ ਲੁਧਿਆਣੇ ਟੂਰ 'ਚ ਨਹੀਂ ਗਈਆਂ, ਉਹਨਾਂ ਲੇਬਰਾਂ ਨੂੰ ਆਪਾਂ ਬੁਲਾ ਲਾਂਗੇ, ਬਾਕੀਆਂ ਨੂੰ ਰੈਸਟ ਦੇ ਦਿਆਂਗੇ ਵੀ ਤੁਸੀਂ ਬੈਠੋ, ਕਿਉਂਕਿ ਤੁਸੀਂ ਕੱਲ੍ਹ ਪਰਸੋਂ ਹੋ ਕੇ ਆਏ ਹੋ। ਤਾਂ ਬਾਕੀ ਜਿਹੜੇ ਹੈਗੇ ਆ, ਉਹ ਆਪਾਂ ਘਿਰਾਓ ਕਰਦੇ ਆ। ਵੈਸੇ ਆਮ ਆਦਮੀ ਪਾਰਟੀ ਨੇ ਬ੍ਰੇਕ ਲਾਈ ਹੋਈ ਆ, ਉਹਨਾਂ ਨੇ ਬਿਜਲੀ ਤੇ ਵੀ ਕੰਟਰੋਲ ਕੀਤਾ ਹੋਇਆ ਕਿ ਸਾਨੂੰ ਤੁਸੀਂ ਵੋਟਾਂ ਨਹੀਂ ਪਾਈਆਂ, ਸਾਡੀ ਸਰਕਾਰ ਨਹੀਂ ਬਣੀ। ਇਹ ਪਹਿਲੋਂ ਕਿਹੜਾ ਵੋਟ ਮੰਗਣ ਦੇ ਲਾਇਕ ਸੀਗੇ? ਲੋਕਾਂ ਨੇ ਇੱਕ ਭੜਾਸ ਕੱਢੀ ਸੀਗੀ ਵੀ ਭਾਈ ਦੂਸਰੀਆਂ ਸਰਕਾਰਾਂ ਸਾਨੂੰ ਤੰਗ ਕਰਦੀਆਂ ਨੇ ਤੇ ਅਸੀਂ ਉਹਨਾਂ ਨੂੰ ਵੋਟ ਨਹੀਂ ਪਾਉਣੀ, ਤੇ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾ ਦਿੱਤੀ। ਪਰ ਉਹਨਾਂ ਦੀਆਂ ਗੱਲਾਂ ਸੁਣੀਆਂ ਜਿਹਦੇ 'ਚ ਆਮ ਆਦਮੀ ਪਾਰਟੀ ਕਹਿੰਦੇ ਆਪ ਕੀ ਸਰਕਾਰ ਹੈ, ਆਪ ਆਮ ਆਦਮੀ ਪਾਰਟੀ ਨਾਮ ਉਹਨੇ ਸਾਡਾ ਦਿੱਤਾ ਹੋਇਆ ਸੀ ਆਮ ਆਦਮੀ ਦਾ, ਤਾਂ ਅਸੀਂ ਉਹ ਭਰੋਸਾ ਕਰਕੇ ਵੋਟਾਂ ਪਾਤੀਆਂ। ਅੱਜ ਵੱਡੇ ਪੱਧਰ ਤੇ ਸਾਨੂੰ ਮਨਰੇਗਾ 'ਚ ਬੜੀ ਵੱਡੀ ਦਿੱਕਤ ਆ ਰਹੀ ਹੈ। ਤਾਂ ਇਸ ਤੋਂ ਵੱਡੀ, ਨਰੇਗਾ ਤੋਂ ਵੱਡੀ ਦਿੱਕਤ ਸਾਡੇ 'ਚ ਰਾਸ਼ਨ ਦੇ ਵਿੱਚ ਆ ਰਹੀ ਆ, ਜਿਸ ਦੇ ਵਿੱਚ ਮੇਰੀਆਂ ਭੈਣਾਂ ਕਾਫੀ ਕਲਪ ਰਹੀਆਂ ਰਾਸ਼ਨ ਦੇ ਸੰਬੰਧ ਵਿੱਚ। ਸਭ ਤੋਂ ਪਹਿਲਾਂ ਤਾਂ ਇਸ ਭੈਣ ਨੇ ਗੱਲ ਸ਼ੁਰੂ ਕੀਤੀ ਸੀ। ਭੈਣ ਜੀ, ਅੱਗੇ ਆਓ। ਭੈਣ ਜੀ, ਹੱਸ ਭਾਵੇਂ ਨਾ ਹੱਸ, ਤੇਰਾ ਤਾਂ ਪੱਤਰਕਾਰ ਰਿਸ਼ਤੇਦਾਰ ਸੀਗਾ ਤੇ ਅਸੀਂ ਪੱਤਰਕਾਰ, ਸਾਡੀ ਟੀਮ ਆ ਸਾਰੀ, ਹੈਂ। ਹੁਣ ਬੋਲਣਾ ਤਾਂ ਪਊਗਾ। ਤੂੰ ਮੈਨੂੰ ਬੜਾ ਗਰਮ ਕੀਤਾ ਸੀਗਾ, ਹਨਾ, ਸਾਨੂੰ ਰਾਸ਼ਨ ਨਹੀਂ ਮਿਲਦਾ, ਧਰਨਾ ਲਾਈਏ, ਕਰੀਏ, ਉਹ ਕਰੀਏ। ਫਿਰ ਮੈਂ ਤੁਹਾਨੂੰ ਆਪਣੀ ਇੱਕ ਰਿਸ਼ਤੇਦਾਰਾਂ ਦੀ ਗੱਲ ਦੱਸੀ ਸੀ ਵੀ ਮੈਨੂੰ ਉਹ ਵੀ ਐਵੇਂ ਕਹਿੰਦੇ ਸੀ, ਹੈਨਾ। ਹੁਣ ਬੋਲ, ਚਲੋ ਤੁਸੀਂ ਸੋਚ ਲਓ ਕੀ ਬੋਲਣਾ, ਮੈਂ ਦੂਜੀ ਭੈਣ ਨੂੰ ਬੋਲਦਾ।
ਜਿਹੜਾ ਬੋਲ ਲਿਆ ਅੱਗੇ ਬੋਲ ਦਿੱਤਾ, ਤੁਸੀਂ ਉਹਦੇ ਵੱਲ ਪਰਦੇ ਤੇ ਰਹਿ
ਨਹੀਂ, ਨਹੀਂ, ਸਹੀ ਤਰੀਕੇ ਨਾਲ ਬੋਲਣਾ ਹੈ, ਬੋਲ ਅਸੀਂ ਵੀ ਸਾਨੂੰ 4 ਮਹੀਨੇ ਹੋ ਗਏ।
ਨਹੀਂ, ਉਹਨਾਂ ਭੈਣ ਜੀ, ਇੱਧਰ ਆਓ।
ਹਾਂ, ਵੀ ਸਾਨੂੰ ਹੁਣ 4 ਮਹੀਨੇ ਹੋ ਗਏ ਕਣਕ ਨਹੀਂ ਮਿਲੀ, ਹੋਰ ਅਸੀਂ ਆਪਾਂ ਕੀ ਉਹਨਾਂ ਨੂੰ ਤੇ ਵੋਟਾਂ ਲੈਣ ਦੀ ਵਾਰੀ ਸਾਰੇ ਭੱਜ ਭੱਜ ਕੇ ਆਉਣਾ।
ਇੱਥੇ ਤਾਂ ਆ ਮੇਰੇ ਨੇੜੇ ਤਾਂ।
ਚਲ ਗੱਲ ਵਧੀਆ ਹੋ ਗਈ।
ਸਹੀ ਗੱਲ ਹੈ।
ਮੇਰੀ ਭੈਣ, ਕੀ ਨਾਮ ਆ?
ਮੇਰਾ ਨਾਂ ਜੰਗੀਰ ਕੌਰ।
ਭੈਣ ਜਗੀਰ ਕੌਰ, ਪਿੰਡ ਬੱਗਾ ਪਿੱਪਲ ਤੋਂ। ਰਾਸ਼ਨ ਤੇ ਜਦੋਂ ਤੁਸੀਂ ਡਿਪੂ ਵਾਲੇ ਕੋਲੇ ਗਏ ਤੇ ਉਹਨਾਂ ਨੇ ਕੀ ਕਿਹਾ ਉਹਨਾਂ ਨੇ?
ਉਹਨਾਂ ਕਿਹਾ ਵੀ ਕਣਕ ਅਸੀਂ ਪਰਚੀਆਂ ਨਹੀਂ ਅਜੇ ਕੱਟਣੀਆਂ, ਸਾਰਿਆਂ ਦੀ ਦੂਹਰੀ ਦੂਹਰੀ ਔਰ ਪਰਚੀਆਂ ਕੱਟ ਕੇ ਕਣਕਾਂ ਮਿਲ ਗਈਆਂ ਸਾਰੇ ਇੱਧਰ ਹਰੀਜਨਾਂ ਵਾਲੇ ਪਾਸੇ, ਸਾਰਿਆਂ ਪਾਸੇ ਬਾਹਰ ਦੀ ਬਸਤੀਆਂ ਗਈ ਕਣਕ, ਠੀਕ ਹੈ, ਸਾਨੂੰ ਨਹੀਂ ਇੱਕ ਮਿਲੀ। ਹੁਣ ਪਰਚੀਆਂ ਕੱਟ ਦਿੱਤੀਆਂ, ਹੁਣ ਪਰਚੀਆਂ ਕੱਟੀਆਂ ਗਈਆਂ, ਹੁਣ ਕੀ 5-5 ਕਿਲੋ ਚਾਰਾਂ ਚਾਰਾਂ ਮਹੀਨਿਆਂ ਦੀ, ਠੀਕ ਹੈ ਨਾ? ਹਾਂ।
ਭੈਣ ਜੀ, ਇਹੋ ਜਿਹਾ ਵੀ ਹੈਗਾ ਕਿ ਜਿਨ੍ਹਾਂ ਦੀ ਜ਼ਮੀਨ ਜਾਇਦਾਦ ਆ ਤੇ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਦੀਆਂ ਪਰਚੀਆਂ ਚੋਰੀ ਛੱਪੇ ਕੱਟੀਆਂ ਜਾਂਦੀਆਂ?
ਤੇ ਕੱਟੀਆਂ ਜਾਂਦੀਆਂ ਨੇ, ਅਗਲੇ ਲੈ ਜਾਂਦੇ ਨੇ ਚੋਰੀ ਛੱਪੀ ਘਰਾਂ 'ਚ, ਅਗਲੇ ਪੀਣ ਦੇ ਲਾਲਚ ਤੁਰ ਪੈਂਦੇ ਨੇ ਅਗਲਿਆਂ, ਚੱਲ ਚੱਲ ਮੈਨੂੰ ਕੰਮ ਤੇਰੇ ਨਾਲ, ਤੇਰੇ ਨਾਲ ਕੰਮ। ਆਪਾਂ ਨੂੰ ਕੀ ਪਤਾ ਕੀ ਕੰਮ ਅਗਲਿਆਂ ਨੂੰ। ਆਪਣੇ ਜਦੋਂ ਬੰਦਾ ਨਹੀਂ ਹੈਗਾ ਤੇ ਆਪਾਂ ਕਿਸੇ ਨੂੰ ਕੀ ਸੱਦ ਕੇ ਕਰਨਾ ਹੈ? ਠੀਕ ਹੈ ਨਾ? ਆਪਾਂ ਨਾ ਜੇ ਕੰਮਾਂ 'ਚ ਹੈਗੇ ਤੇ ਨਾ ਆਪਾਂ ਕਨਾਉਣਾ ਹੈ। ਆਪਾਂ ਜਦੋਂ ਗੱਲ ਕੀਤੀ, ਆਪਾਂ ਸਿੱਧੀ ਕਰਨੀ, ਜਿੱਥੇ ਮਰਜ਼ੀ ਕੋਈ ਲਗਾ ਚੱਲੇ। ਤੇ ਵੋਟਾਂ ਦੀ ਵਾਰੀ ਹੁਣ ਆਖਣਗੇ ਦਿਓ ਵੋਟਾਂ, ਚੋਰੀ ਛੱਪੀ ਉੱਥੇ ਉਹ ਬਣ ਗਏ ਨੇ ਵੀਡੀਓ।
ਵੋਟ ਤੇ ਯਾਰ ਜਿਹੜਾ ਮਰਜ਼ੀ, ਜਿਹਨੂੰ ਮਰਜ਼ੀ ਪਵੇ, ਧੱਕੇ ਨਾਲ ਵੋਟ ਨਹੀਂ ਪਾ ਸਕਦੀ ਕੋਈ ਵੀ ਸਰਕਾਰ। ਕੋਈ ਧੱਕੇ ਨਾਲ ਇਹ ਉਹ ਤਾਂ ਆਪਦਾ ਮਨ, ਜਿੱਥੇ ਆਪਣਾ ਮਨ ਕਰਦਾ ਉੱਥੇ ਵੋਟ ਪਾਉਣੀ ਹੈ। ਪਹਿਲਾਂ ਤਾਂ ਸਰਕਾਰਾਂ ਸਾਰਾ ਕੁਝ ਦਿੰਦੇ ਰਹੇ ਆ ਤੇ ਇਹੀ ਆਮ ਆਦਮੀ ਪਾਰਟੀ ਸਾਡਾ ਯਾਰ ਜ਼ਿਮੀਂਦਾਰ ਅਗਰ ਪਹਿਲਾਂ ਜਾਂਦਾ, ਸਾਡੇ ਘਰੇ ਆਉਂਦਾ ਕੋਈ ਨਹੀਂ ਰਾਸ਼ਨ ਪਾਣੀ, ਉਹ ਬਾਹਲੇ ਗਰੀਬ ਆ।
ਛੋਟੇ ਵੀਰ, ਕੀ ਨਾਮ?
ਸਵਰਨ ਸਿੰਘ ਮੇਰਾ ਨਾਮ।
ਪਿੰਡ?
ਬੱਗੇ ਪਿੱਪਲ।
ਬੱਗੇ ਪਿੱਪਲ ਦੇ। ਕਾਫੀ ਤੁਹਾਡੇ ਪਿੰਡ ਦਾ ਇਹ ਮੁੱਦਾ ਜਿਹੜਾ ਹੈਗਾ ਹੈ, ਜਿਹੜਾ ਜ਼ਿਮੀਂਦਾਰ ਕਣਕ ਲੈ ਰਿਹਾ, ਰਾਸ਼ਨ ਲੈ ਰਿਹਾ, ਗਰੀਬਾਂ ਨੂੰ ਨਹੀਂ ਮਿਲਦੀ, ਹੈ ਨਾ?
ਹਾਂ।
ਆਪਾਂ ਹੱਲ ਕਰ ਲੈਂਦੇ ਹਾਂ, ਆਪਣੇ ਕੋਲੇ ਹੱਲ ਹੈਗਾ। ਆਪਣੇ 'ਚ ਇੱਕ ਭੈਣ ਜੀ ਹੋਰ ਸੀਗੇ ਜਿਹੜੇ ਸ਼ੁਰੂ ਸ਼ੁਰੂ ਤੋਂ ਬੋਲੇ ਸੀਗੇ। ਹਾਂਜੀ ਭੈਣ ਜੀ।
ਉਹ ਉਹਨਾਂ ਨੇ ਉਹਨਾਂ ਨੇ
ਮੇਰੇ ਵੱਲ ਧਿਆਨ ਐਨ ਧਿਆਨ।
ਮੈਂ ਹੀ ਬੋਲਦਾ।
ਉਧਰ ਬੋਲਦਾ, ਉਹਨਾਂ ਨੇ ਇੱਕੋ ਹੀ ਗੱਲ ਸੀ।
ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇਹਨੂੰ ਧਿਆਨ ਕਰਿਓ। ਵੇਖੋ, ਮੇਰੇ ਗਰਮੀ ਦੇ ਵਿੱਚ ਪਿੰਡਾਂ 'ਚ ਆਉਣ ਦਾ ਇੱਕ ਹੀ ਮਕਸਦ ਹੈ, ਹੈ ਨਾ? ਸਭ ਤੋਂ ਪਹਿਲਾਂ ਤਾਂ ਦੇਖੋ, ਤੁਸੀਂ ਬੋਲ ਗਏ ਹੋ ਸਪੀਡ ਤੇ। ਮੈਂ ਕਿਵੇਂ ਬੋਲ ਰਿਹਾ, ਮੇਰੇ ਵਾਂਗੂ ਸੀ। ਕੋਈ ਅਧਿਕਾਰੀ ਆ ਜੇ, ਕੋਈ ਸਰਕਾਰ ਦਾ ਅਫਸਰ ਆ ਜੇ, ਕੋਈ ਪੰਚਾਇਤ ਨਾਲ ਗੱਲ ਕਰਨੀ, ਗੱਲ ਕਰਨੀ ਆ ਨਿਮਰਤਾ ਨਾਲ, ਪਰ ਗੱਲ ਕਰਨੀ ਆ ਆਪਦੇ ਹੱਕਾਂ ਦੀ। ਜਿਵੇਂ ਤੁਸੀਂ ਕਰ ਰਹੇ ਹੋ ਕਿ ਵੇਖੋ, ਸਾਡਾ ਸੰਵਿਧਾਨ ਮੁਤਾਬਕ ਗਰੀਬ ਨੂੰ ਰਾਸ਼ਨ ਦਿੱਤਾ ਗਿਆ। ਸੰਵਿਧਾਨ ਮੁਤਾਬਕ ਬਹੁਤ ਸਹੂਲਤਾਂ, ਟਾਇਲ ਬੱਤੇ ਦੀ ਗ੍ਰਾਂਟ, ਲੈਟਰਿਨ ਬਾਥਰੂਮ ਦੀ ਗ੍ਰਾਂਟ, ਮਕਾਨ ਦੀ ਗ੍ਰਾਂਟ, ਮਰਲੇ, ਇਸ ਤੋਂ ਇਲਾਵਾ ਕਲੋਨੀਆਂ ਵੀ ਪਹਿਲੋਂ ਇੰਦਰਾ ਗਾਂਧੀ ਦੇ ਟਾਈਮ ਤੇ ਮਿਲੀਆਂ ਨੇ, ਉਹ ਵੀ ਸੰਵਿਧਾਨਕ ਹੱਕ ਨੇ ਸਾਡੇ। ਇਸ ਤੋਂ ਇਲਾਵਾ ਸਕਾਲਰਸ਼ਿਪ, ਵਜ਼ੀਫੇ ਬੱਚਿਆਂ ਦੇ, ਮੈਡੀਕਲ ਸਹੂਲਤਾਂ, ਇਹ ਤੁਹਾਡੇ ਹੱਕ ਨੇ। ਜਿੰਨਾ ਚਿਰ ਤੁਹਾਨੂੰ ਹੱਕ ਲੈਣ ਦਾ, ਬੋਲਣ ਦਾ ਤਰੀਕਾ ਨਹੀਂ ਹੈਗਾ, ਓਨਾ ਚਿਰ ਹੱਕ ਨਹੀਂ ਮਿਲਦਾ। ਪਹਿਲਾਂ ਬੋਲਣਾ ਸਿੱਖਣਾ ਜ਼ਰੂਰੀ ਨਹੀਂ ਗੁੱਸੇ 'ਚ ਆ ਕੇ ਬੋਲਣਾ, ਨਿਮਰਤਾ ਨਾਲ ਵੀ ਬੋਲਣਾ ਹੈ। ਤੁਸੀਂ ਵੇਖੋ, ਮੇਰੇ ਨਾਲ ਤੁਰ ਕੇ ਗਏ ਹੋ, ਉੱਥੇ ਪੱਤਰਕਾਰ ਆ ਗਏ ਸੀ, ਲੁਧਿਆਣੇ ਆ ਗਏ ਸੀ। ਪੱਤਰਕਾਰਾਂ ਦੇ ਸਾਹਮਣੇ ਤੁਸੀਂ ਇੱਕ ਬੜੇ ਵੱਡੇ ਲੀਡਰ ਗਏ ਸੀਗੇ, ਤੁਹਾਨੂੰ ਪੁੱਛਦੇ ਸੀ ਕਿਵੇਂ ਆਏ ਆ, ਤੁਹਾਡੇ ਤੋਂ ਗੱਲ ਨਹੀਂ ਆਉਂਦੀ ਸੀ। ਜੇ ਤੁਸੀਂ ਸਿੱਖੇ ਹੁੰਦੇ ਤਾਂ ਉਹਦਾ ਰਿਜ਼ਲਟ ਵਧੀਆ ਮਿਲਣਾ ਸੀ, ਹੈ ਨਾ? ਪਰ ਸਿੱਖੇ ਨਹੀਂ। ਜਿਵੇਂ ਇੱਕ ਮਕਾਨ ਦੀ ਨੀਂਹ ਹੁੰਦੀ ਹੈ, ਮਿਸਤਰੀ ਨੀਂਹ ਵਧੀਆ ਬਣਾਉਂਦਾ ਮਿਣ ਕੇ, ਤਾਂ ਮਕਾਨ ਦੀ ਚਾਰ ਦੀਵਾਰੀ ਵਧੀਆ ਹੋ ਜਾਂਦੀ ਹੈ, ਉਹਦਾ ਲੈਂਟਰ ਵੀ ਵਧੀਆ ਹੋ ਜਾਂਦਾ ਹੈ, ਹੈ ਨਾ? ਇਸੇ ਤਰ੍ਹਾਂ ਸਾਡੇ ਸਮਾਜ ਦੀ ਸਮਝ ਵੱਲੋਂ ਬਣਨੀ ਚਾਹੀਦੀ। ਫਿਰ ਬੋਲਣ ਦਾ ਤਰੀਕਾ ਹੋਣਾ ਚਾਹੀਦਾ, ਫਿਰ ਮੰਗਣ ਦਾ ਤਰੀਕਾ ਹੋਣਾ ਚਾਹੀਦਾ। ਹੁਣ ਕਿੱਥੇ ਪਏ ਹੱਕ, ਤੁਹਾਨੂੰ ਪਤਾ ਹੋਣਾ ਚਾਹੀਦਾ, ਉਹਨੂੰ ਲਾਗੂ ਕਿਵੇਂ ਕਰਾਉਣਾ ਵੀ ਪਤਾ ਹੋਣਾ ਚਾਹੀਦਾ। ਤੁਹਾਡੀ ਰਸੋਈ ਦੇ ਵਿੱਚ ਕੀ ਕੀ ਪਿਆ, ਤੁਹਾਨੂੰ ਤਾਂ ਪਤਾ ਹੈ ਨਾ, ਹੈਂ? ਹੁਣ ਅਸੀਂ ਤਿੰਨ ਚਾਰ ਬੰਦੇ ਖੜ੍ਹੇ ਹਾਂ, ਸਾਨੂੰ ਨਹੀਂ ਪਤਾ ਤੁਹਾਡੀ ਰਸੋਈ 'ਚ ਕੀ ਪਿਆ। ਇਸੇ ਤਰ੍ਹਾਂ ਤੁਹਾਨੂੰ ਨਹੀਂ ਪਤਾ ਤੁਹਾਡੇ ਹੱਕ ਕਿੱਥੇ ਪਏ ਆ, ਕਿਵੇਂ ਲੈਣੇ ਆ। ਇੱਥੇ ਲੜੀ ਜਾਓ, ਬੋਲੀ ਜਾਓ, ਇੱਥੇ ਕੋਈ ਫਾਇਦਾ ਨਹੀਂ। ਤੁਹਾਡਾ ਡੀਸੀ ਨੌਕਰ ਹੈ, 2.5 ਲੱਖ ਰੁਪਈਆ ਤਨਖਾਹ ਲੈਂਦਾ ਹੈ, ਤੁਹਾਡੇ ਪੈਸੇ ਦੀ ਤਨਖਾਹ ਲੈਂਦਾ ਹੈ। ਤੁਸੀਂ ਕੱਪੜਾ ਲਿਆ, ਜੁੱਤੀ ਲਈ, ਤੁਸੀਂ ਸਮਾਨ ਲਿਆ, ਸੌਦਾ ਲਿਆ, ਸਰਕਾਰ ਨੇ ਟੈਕਸ ਲਾ ਲਿਆ ਤੁਹਾਡੇ ਸਾਰੇ ਸਮਾਨ ਤੇ, ਉਹ ਸਰਕਾਰ ਖਜ਼ਾਨੇ 'ਚ ਲੈ ਗਈ। ਉਹ ਖਜ਼ਾਨੇ 'ਚ ਦੋ ਤਰ੍ਹਾਂ ਦੇ ਲੋਕ ਤਨਖਾਹ ਲੈਂਦੇ ਨੇ, ਜਿਹੜੇ ਦਫ਼ਤਰਾਂ 'ਚ ਬੈਠੇ ਹੋਏ ਆ, ਉਹ ਸਾਡੇ ਕੰਮ ਕਰਨ ਲਈ ਸਾਡੇ ਨੌਕਰ ਬੈਠੇ ਹੋਏ। ਜਿਹੜੇ ਚੁਣੇ ਹੋਏ ਲੋਕ, ਉਹ ਸਾਡੇ ਕੰਮ ਕਰਨ ਦੀ ਚੋਣ ਕੀਤੀ ਹੋਈ ਹੈ, ਉਹਨਾਂ ਨੂੰ ਚੁਣਿਆ ਹੋਇਆ, ਉਹ ਸਾਡੇ ਕੰਮ ਕਰਨਗੇ। 5 ਸਾਲਾਂ ਤੱਕ ਉਹਨਾਂ ਨੇ ਸਾਡੇ ਕੰਮ ਕਰਨ ਦੀ ਜ਼ਿੰਮੇਵਾਰੀ ਲਈ ਹੈ। ਜ਼ਿੰਮੇਵਾਰੀ ਕਾਹਦੀ ਹੈ? ਇੱਧਰ ਧਿਆਨ ਕਰਿਓ। ਸਾਡਾ ਰੁਜ਼ਗਾਰ ਲਾਗੂ ਕਰਨਗੇ, ਸਾਡਾ ਵਿਕਾਸ ਲਾਗੂ ਕਰਨਗੇ, ਸਾਡਾ ਇਨਸਾਫ ਦਿਵਾਉਣਗੇ, ਸਾਡੇ ਬੱਚਿਆਂ ਦੇ ਹੱਕ ਵਿੱਚ ਚੰਗੇ ਚੰਗੇ ਭਵਿੱਖ ਜਿਹੜੇ ਹੈਗੇ ਆ, ਉਹ ਲਿਖ ਕੇ ਭੇਜਣਗੇ, ਮਤੇ ਪਾਸ ਕਰਕੇ ਭੇਜਣਗੇ। ਇਹ ਉਹਨਾਂ ਦੀ ਜ਼ਿੰਮੇਵਾਰੀ ਆ। ਲੇਕਿਨ ਉਹਨਾਂ ਨੇ ਲੁੱਟ ਮਚਾ ਛੱਡੀ ਆ। ਡੀਪੂ ਵਾਲੇ ਨੂੰ ਕਿਹਾ ਹੁੰਦਾ ਕਿ ਰਾਸ਼ਨ 'ਚ ਕਟੌਤੀ ਲਾ ਦਿਓ, ਪੈਨਸ਼ਨ ਵਾਲੇ ਨੂੰ ਕਿਹਾ ਹੁੰਦਾ ਡਿਲੇ ਪਾ ਦਿਓ। ਔਰ ਜਿੱਥੇ ਤੁਹਾਨੂੰ ਮਹੀਨੇ ਦੀ ਪੈਨਸ਼ਨ ਮਿਲਦੀ ਆ 1500, ਹਰਿਆਣੇ ਦੇ ਵਿੱਚ ਪੈਨਸ਼ਨ ਮਿਲ ਰਹੀ ਆ 3000 ਰੁਪਏ, ਅੱਧੋ ਅੱਧੀ ਦਾ ਫਰਕ। ਜਿੱਥੇ ਤੁਹਾਨੂੰ ਪੈਨਸ਼ਨ 12 ਮਿਲਣੀ ਆ ਮਹੀਨੇ ਦੀ, ਉੱਥੇ ਤੁਹਾਨੂੰ ਹਰ ਮਹੀਨੇ ਦੇ ਵਿੱਚ ਡਿਲੇ ਪਈ ਹੁੰਦੀ ਹੈ ਜਦੋਂ, ਫਿਰ ਸਾਲ ਦੇ ਵਿੱਚ ਪੈਨਸ਼ਨਾਂ ਕਿੰਨੀਆਂ? 8, 9, 10, 8, 9, 10। ਇਹ ਰਾਜਨੀਤਿਕ ਲੋਕ ਆ ਜਿਨ੍ਹਾਂ ਨੂੰ ਚੁਣਿਆ ਕੰਮ ਕਰਨ ਲਈ, ਵਿਕਾਸ ਲਈ, ਰੁਜ਼ਗਾਰ ਲਈ, ਇਨਸਾਫ ਲਈ, ਆਪਦੇ ਸੰਵਿਧਾਨ ਲਈ ਇਹ ਲਾਗੂ ਕਰੋ। ਉਹ ਲੋਕ, ਉਹਨਾਂ ਦਾ ਦਿਮਾਗ ਜਿਹੜਾ ਹੈਗਾ ਉਹ ਲੁੱਟਣ ਲਈ। ਇਸ ਵਾਸਤੇ ਬੇਨਤੀ ਆ ਕਿ ਮੇਰੇ ਮੀਟਿੰਗ ਕਰਨ ਦਾ ਮਤਲਬ ਇਹ ਆ ਕਿ ਪਿੰਡਾਂ 'ਚ ਜਾਗਰੂਕ ਹੋਵੋ ਲੋਕ, ਲੋਕਾਂ ਦੀ ਸਮਝ ਬਣੇ। ਤੁਸੀਂ ਨਰੇਗਾ 'ਚ ਟੀਮਾਂ ਬਣਾਓ, ਨਾਲੇ ਰੁਜ਼ਗਾਰ ਦਵਾਈਏ, ਨਾਲੇ ਇਸੇ ਤਰ੍ਹਾਂ ਮੀਟਿੰਗਾਂ ਕਰਕੇ ਆਪਾਂ ਉਹਨਾਂ ਦੀ ਸਮਝ ਬਣਾਈਏ। ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੁੰਦੇ, ਓਨਾ ਚਿਰ ਤੁਹਾਡੀ ਤਾਕਤ ਨਹੀਂ ਬਣਦੀ। ਜਿੰਨਾ ਚਿਰ ਤੁਹਾਡੀ ਤਾਕਤ ਨਹੀਂ ਬਣਦੀ, ਓਨਾ ਚਿਰ ਤੁਹਾਡੇ ਹੱਕ ਨਹੀਂ, ਓਨਾ ਚਿਰ ਤੁਹਾਡੇ ਹੱਕ ਨਹੀਂ। ਇਸ ਲਈ ਮੇਰੀ ਬੇਨਤੀ ਆ ਕਿ ਆਓ ਇਕੱਠੇ ਹੋਈਏ, ਇੱਕ ਮਤ, ਇੱਕ ਜੁੱਟ, ਇੱਕ ਵਿਚਾਰਧਾਰਾ ਦੇ ਨਾਲ, ਤੇ ਆਉਣ ਵਾਲੇ ਸਮੇਂ 'ਚ ਆਪਣੇ ਆਉਣ ਵਾਲਾ ਬੱਚਿਆਂ ਦਾ ਭਵਿੱਖ ਜਿਹੜਾ ਸਾਡੇ ਤੋਂ ਵਧੀਆ ਹੋ ਸਕੇ। ਨਹੀਂ ਤਾਂ ਹਾਲਾਤਾਂ ਨੇ, ਸਾਡਿਆਂ ਨੇ ਬਹੁਤ ਬੁਰਾ ਹਾਲ ਕਰ ਦਿੱਤਾ। ਮਸ਼ੀਨਰੀ ਨੇ ਕੰਮ ਖੋਹ ਲਿਆ, ਪੈਦਾਵਾਰ ਹੀ ਇੰਨੀ ਹੋ ਗਈ ਆ, ਕੰਮ ਸਾਨੂੰ ਲੱਭਦਾ ਨਹੀਂ ਹੈ। ਮਹਿੰਗਾਈ ਇੰਨੀ ਹੋ ਗਈ, ਲੱਕ ਤੋੜ ਦਿੱਤਾ ਮਹਿੰਗਾਈ ਨੇ। ਪਰ ਤੁਹਾਡਾ ਇਕੱਠੇ ਹੋਣ ਦੇ ਨਾਲ ਮਹਿੰਗਾਈ ਤੇ ਵੀ ਕੰਟਰੋਲ ਹੋ ਸਕਦਾ ਹੈ, ਤਾਕਤ ਬਣਨੀ ਹੈ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।